ਪਤੰਦਰਾ, ਜਿੰਨੇ ਜ਼ੋਰ ਨਾਲ ਗਿੱਟੇ ਤੇ ਫੋਨ ਮਾਰਿਆ ਨਾ, ਫੋਨ ਤੇਰਾ ਦੇਣਾ ਬਣਦਾ ਨਹੀਂ। ਆ ਫੋਨ ਕਿਹੜਾ? ਤੇਰਾਂ? ਨਹੀਂ ਨਹੀਂ, ਤੇਰਾਂ ਸੀਰੀਜ਼, ਤੇਰਾਂ ਨਹੀਂ, ਮੈਂ ਕਹਿੰਦਾ ਤੇਰਾਂ, ਬਾਰਾਂ। ਆ ਹੁਣ ਫੋਨਾਂ ਦੀ ਵੀ ਕਹਾਣੀ ਸੁਣਾਉਣ ਲੱਗਿਆ ਤੁਹਾਨੂੰ। ਜਦੋਂ ਫੋਨ ਪਿੱਛੇ ਸੋਲਾਂ ਆਇਆ ਸੀ, ਕਿਹਦੇ ਕਿਹਦੇ ਕੋਲ ਆ? ਜਦੋਂ ਸੋਲਾਂ ਰਿਲੀਜ਼ ਹੋਇਆ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ, ਇਹ ਫੋਨ ਸਸਤੇ ਹੋ ਗਏ। ਸੇਮ ਬੰਦਿਆਂ ਦਾ ਹਾਲ ਹੈ ਇੱਥੇ ਜ਼ਿੰਦਗੀ ਦੇ ਵਿੱਚ, ਜਦੋਂ ਕੋਈ ਨਵਾਂ ਆ ਗਿਆ, ਪੁਰਾਣਾ ਗਿਆ। ਲੈ ਫਿਰ ਕਹਿੰਦਾ, ਹਾਏ ਉਹ ਵੀ ਸੀਗਾ ਟਾਈਮ ਕਦੇ ਦਿਲਾਂ ਮੇਰੇ ਓਏ, ਜਦੋਂ ਗੁੱਡੀ ਸੀ ਪਿਆਰਾਂ ਵਾਲੀ ਲਾਉਂਦੀ ਤੁਣ ਕੇ। ਹਾਏ ਹੁਣ ਉਹਨੂੰ ਨੀਂਦ ਖੌਰੇ ਕਿੱਦਾਂ ਆਉਂਦੀ ਹੋਣੀ, ਜਿਹੜੀ ਸੌਂਦੀ ਸੀਗੀ ਸਾਹਾਂ ਦੀ ਆਵਾਜ਼ ਸੁਣ ਕੇ। ਆ ਡਾਰਲਿੰਗ, ਇਹਦਾ ਲੌਕ ਲੱਗ ਗਿਆ ਮੈਨੂੰ, ਪਾਸਵਰਡ ਫਿਰ ਦੱਸੇਗਾ ਕਿੰਨਾ? ਆ ਖੋਲ ਕੇ।